ਕੀ ਨਾਂ ਆ, ਕੀ ਕਰਦਾ?
ਮੇਰਾ ਅੰਕਲ ਜੀ ਕੀ ਰਣਜੀਤ ਸਿੰਘ।
ਕੀ ਨਾਂ ਆ? ਕਿਹੜਾ ਪਿੰਡ ਈ?
ਪਿੰਡੀ ਸਿੱਧੂ।
ਕੀ ਕਰਨ ਆਇਆ ਇੱਥੇ?
ਮੈਂ ਅੰਕਲ ਜੀ ਫੋਨ ਛਡਾਉਣ ਵਾਸਤੇ ਆਇਆ ਉਹਦੇ ਨਾਲ, ਫੋਨ ਛਡਾਉਣ ਵਾਸਤੇ ਆਇਆ ਉਹਦੇ ਨਾਲ ਤੇ ਉਹਨੇ ਅੰਕਲ ਦਾ ਫੋਨ ਖੋਲਿਆ।
ਹੂੰ? ਕਿਹੜਾ ਫੋਨ ਚਲਾਉਣਾ ਆ?
ਉਹਨੇ ਗਹਿਣੇ ਪਾਇਆ ਸੀ ਤੇ ਮੈਨੂੰ ਘਰੋਂ ਭਾਗ ਲਿਆ। ਹਾਂਜੀ।
ਤੇ ਮੋਟਰਸਾਈਕਲ ਚੋਰੀ ਦਾ?
ਨਹੀਂ, ਮੋਟਰਸਾਈਕਲ ਨਹੀਂ ਹੈ ਚੋਰੀ ਦਾ।
ਕਿਹਦਾ?
ਇਹ ਪਤਾ ਨਹੀਂ ਉਹਨਾਂ ਦਾ ਹੈ ਮੋਟਰਸਾਈਕਲ, ਜਿਹੜੇ ਮੁੰਡੇ ਦਾ ਮੈਨੂੰ ਬਾਗ ਲਿਆ।
ਕਿਹਦਾ? ਕੌਣ ਨਾਲ?
ਹਰਮਨ ਸਿੰਘ।
ਕਦੋਂ ਤੋਂ ਕੰਮ ਕਰਦੇ ਜੇ ਲੁੱਟਾਂ ਖੋਹਾਂ ਦਾ?
ਮੈਂ ਅੰਕਲ ਜੀ ਅੱਜ ਪਹਿਲੀ ਦਿਨ ਆਇਆ, ਪ- ਪਹਿਲੇ ਦਿਨ ਆਇਆ।
ਅੱਛਾ।
ਉਹ ਵੀ ਮੈਂ ਅੰਕਲ ਨੂੰ ਇੱਥੇ ਆ ਕੇ ਫੋਨ ਫੜਾਤਾ, ਮੈਂ ਦੂਜਾ ਕੀ ਦੇ ਕੋਲ ਖੋ ਗਏ।
ਅੱਛਾ, ਭੱਜਾ ਗਿਆ ਫਿਰ?
ਛਿੱਤਰਾਂ ਤੋਂ ਡਰਦਾ ਅੰਕਲ ਜੀ, ਛਿੱਤਰਾਂ ਤੋਂ ਡਰਦਾ।
ਹੈਂ? ਸਰ, ਕੀ ਨਾਂ ਤੇ ਕੀ ਗੱਲਬਾਤ ਹੋਈ ਸਾਰੀ?
ਮੇਰਾ ਨਾਮ ਸ਼ੇਰ ਅਮੀਰ ਸਿੰਘ ਹੈ ਜੀ, ਫਤਿਹਵਾਲ ਪਿੰਡ ਹੈ ਮੇਰਾ। ਮੈਂ ਬਾਜ਼ਾਰ ਦੇ ਵਿੱਚ ਮੈਡੀਕਲ ਸਟੋਰ ਤੋਂ ਮੈਡੀਸਨ ਲੈ ਰਿਹਾ ਸੀ। ਇਹ ਉਹਨ ਮੈਡੀਸਨ ਲੈ ਕੇ ਥੱਲੇ ਉਤਰਿਆ, ਦੋ ਜਣੇ ਮੋਟਰਸਾਈਕਲ ਤੇ ਆਏ ਆ, ਇਹਨਾਂ ਮੇਰਾ ਮੋਬਾਈਲ ਖੋਹ ਲਿਆ। ਉਹਨੇ ਜਿਹਨੂੰ ਦੋ ਮੁੰਡੇ ਆ ਗਏ ਮੋਟਰਸਾਈਕਲ ਤੇ, ਅਸੀਂ ਮਗਰ ਇਹਨਾਂ ਦੇ ਮੋਟਰਸਾਈਕਲ ਆਇਆ ਤੇ ਕਾਲਜ ਵਾਲੀ ਰੋਡ ਤੇ ਸਰਾਵਾਂ ਲਾਗੇ ਆਣ ਕੇ ਅਸੀਂ ਇਹਨਾਂ ਨੂੰ ਫੜ ਲਿਆ। ਮੇਰਾ ਮੋ- ਮੋਬਾਈਲ ਸੁੱਟ ਕੇ ਤੇ ਮੋਟਰਸਾਈਕਲ ਵੀ ਆਪਣਾ ਸੁੱਟ ਕੇ ਭੱਜ ਗਏ। ਅੱਗੋਂ ਘਰਾਂ ਵਾਲਿਆਂ ਨੂੰ ਆਵਾਜ਼ ਦਿੱਤੀ, ਉਹਨਾਂ ਨੇ ਜਾ ਕੇ ਤੇ ਫਿਰ ਉਹ ਕਾਲਜ ਦੇ ਲਾਗੋਂ ਇੱਕ ਨੂੰ ਫੜ ਲਿਆ ਤੇ ਇੱਕ ਭੱਜ ਗਿਆ ਜੀ।
ਖੇਤਾਂ ਵਿੱਚੋਂ ਫੜਿਆ? ਕਿੰਨਾ ਕੁ ਮਗਰ ਭੱਜ ਕੇ ਫੜਿਆ?
ਖੇਤਾਂ 'ਚ ਵਾਹਵਾ ਕੋਈ ਕ- ਤਕਰੀਬਨ ਗਿਣ ਲਓ ਵੀ ਕਿਲੋਮੀਟਰ ਦਾ ਹੀ।
ਤੇ ਮੋਬਾਈਲ ਮਿਲ ਗਿਆ?
ਮੋਬਾਈਲ ਮਿਲ ਗਿਆ।
ਦੂਜਾ?
ਤੇ ਇੱਕ ਮੋਟਰਸਾਈਕਲ ਹੈ ਜੀ, ਉਹ ਇਹਨਾਂ ਦਾ, ਇਹ ਉਹ ਵੀ ਚੋਰੀ ਦਾ ਲੱਗਦਾ ਮੈਨੂੰ ਜੀ। ਉਹਦੇ ਮਗਰ ਇਹਨਾਂ ਨੇ ਨੰਬਰ ਪਲੇਟ ਤੇ ਟੇਪ ਲਾਈ ਸੀ ਕਾਲੇ ਰੰਗ ਦੀ।
ਅੱਛਾ, ਕੀ ਮੰਗ ਕੀ ਕਰਦੇ ਜੀ?
ਮੰਗ ਕਰਦੇ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ। ਪ੍ਰਸ਼ਾਸਨ ਨੂੰ ਇਹ ਖਾਸ ਆ ਵੀ ਇਹ ਲੁੱਟਾਂ ਖੋਹਾਂ ਦਾ ਜਿਹੜਾ ਦੌਰ ਹੈ, ਇਹਨੂੰ ਹੁਣ ਤਾਂ ਨਾ ਲੇਡੀ ਸੁਰੱਖਿਅਤ ਹੈ ਨਾ ਕੋਈ ਬੰਦਾ ਹੀ।
ਹਾਂਜੀ ਸਰ, ਕੀ ਮਾਮਲਾ ਸਾਰਾ ਜੀ ਇਹ?
ਇਹ ਸ਼ੇਰ ਅਮੀਰ ਸਿੰਘ ਨਾਮ ਦਾ ਵਿਅਕਤੀ ਸੀ, ਉਹ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਨਿਕਲਿਆ। ਉੱਥੋਂ ਆਪਣਾ ਮੋਬਾਈਲ ਉਹ ਆਪਣੇ ਜੇਬੇ ਵਿੱਚ ਪਾ ਰਿਹਾ ਸੀ। ਉੱਥੋਂ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਇੱਕ ਦਾ ਨਾਂ ਹੈਗਾ ਆ ਰਣਜੀਤ ਸਿੰਘ, ਦੂਜਾ ਉਹਦਾ ਨਾਂ ਹਰਮਨ ਸਿੰਘ ਆ। ਉਹਨਾਂ ਉਹਦੇ ਝਪਟ ਮਾਰੀ ਆ, ਉਹਦਾ ਫੋਨ ਖੋਹ ਕੇ ਭੱਜ ਪਏ। ਉੱਥੋਂ ਉਹਨਾਂ ਨੇ ਕੁਝ ਨੌਜਵਾਨ ਲਏ ਮੋਟਰਸਾਈਕਲ ਤੇ ਤੇ ਮਗਰ ਲੱਗੇ ਨੇ। ਇਹਨਾਂ ਸਰਾਂ ਲਾਗੇ ਆ ਕੇ ਇੱਕ ਨੂੰ ਕਾਬੂ ਕਰ ਲਿਆ, ਇੱਕ ਮੌਕੇ ਤੋਂ ਭੱਜ ਗਿਆ। ਤੇ ਇਹਨਾਂ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ?
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.